ਕੀ ਕਰਦਾ ਆ ਆ ਕੀ ਕਰਦਾ ਕਿਹੜੀ ਕਰਤੂਤ ਕੀਤੀ ਪਹਿਲਾਂ ਦੱਸ ਮੈਨੂੰ ਖਾ ਨਿਕਲ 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 ਹਰਾਮ ਦੀ ਨਿਕਲ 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 ਕਿੱਦਾਂ ਕਿਹਾ ਸੀ ਮੈਨੂੰ ਰੋਟੀਆਂ ਹੋਰ ਲਾ ਕੇ ਦੇ ਹੋਰ ਲਾ ਕੇ
ਉਹ ਮਾ ਏਦਾਂ ਗੋ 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 ਗੋ
ਹਾਂ ਨਿਕਲ ਨਿਕਲ ਸਾਰੀ ਬਾਹ ਮੂੰਹ ਦੇਖ ਰਹਾ ਪੂਰੀ ਚੋਦ ਹੁੰਦਾ बिग बॉस का पहला दिन खतरों के खिलाड़ी आपको कैसा लग रहा है धार निकाल कर
ਦੇ ਨਿਕਲ ਇਹਨੂੰ, ਖਾ ਇਹਨੂੰ। ਗਲਾ ਡੱਫਲਾ ਰੌਲਾ ਤਾਂ ਪਾਇਆ ਸੀ ਮੈਨੂੰ ਟਿਕਣ ਵੀ ਨਹੀਂ ਦਿੱਤਾ ਘੜੀ
ਔਖਾ ਜਿਹਾ ਲੱਗਦਾ ਹੁਣ
ਪਾਣੀ ਦਾ ਗਲਾਸ
ਨਹੀਂ ਕੀ ਗੱਲ ਆ, ਤੂੰ ਤਾਂ ਕਹਿੰਦਾ ਸੀ ਮੰਮੀ ਚਾਰ ਰੋਟੀਆਂ ਥੋੜੀਆਂ ਆ ਮੈਨੂੰ ਹੋਰ ਰੋਟੀ ਲਾ ਕੇ ਦੇ
ਚਾਹ ਸੈੱਟ ਅੰਦਰ ਹੁਣ ਆਮਾ ਆ ਹੁਣ ਫੇ ਕੀ ਕਰਨੀ ਰੋਟੀ ਇਹ ਗੋਪੀ ਰਾ- ਰਾਤ ਨੂੰ ਖਾਣੀ ਪੈਣੀ ਇਹਨੂੰ ਫੇ
ਇੰਨੀ ਗਰਮੀ ਦੇ ਵਿੱਚ ਮੈਂ ਰੋਟੀਆਂ ਪਕਾਈਆਂ ਉੱਥੇ ਰਾਤ ਨੂੰ ਕਿ ਮੈਂ ਹੁਣੇ ਹੀ ਖਵਾਉਣੀ ਆ ਖਾ ਖਾ ਇਹਨੂੰ ਖਾ ਇਹਨੂੰ ਖਾ ਇਹਨੂੰ ਖਾ ਨਿਕਲ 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 ਹਰਾਮ ਦੀ ਨਿਕਲ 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 ਕਿੱਦਾਂ ਕਿਹਾ ਸੀ ਮੈਨੂੰ ਰੋਟੀਆਂ ਹੋਰ ਲਾ ਕੇ ਦੇ ਹੋਰ ਲਾ ਕੇ
ਓ ਯਾਰ ਉਹ ਚੋਪਈ ਓਏ। ਉਹ ਮਾ ਏਦਾਂ ਗੋ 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 ਗੋ
ਹਾਂ ਨਿਕਲ ਨਿਕਲ ਸਾਰੀ ਬਾਹ ਮੂੰਹ ਚ ਪਾ ਖਾ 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 ਖਾ।
ਦੇ ਨਿਕਲ ਇਹਨੂੰ, ਖਾ ਇਹਨੂੰ, ਖਾ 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 ਇਹਨੂੰ, ਖਾ ਕਿੱਦਾਂ ਕਹਿੰਦਾ ਸੀ ਮੰਮੀ ਹੋਰ ਰੋਟੀ ਹੋਰ ਰੋਟੀ ਹੋਰ ਰੋਟੀ ਹੈਂ?
ਹਾਂ ਛੱਡ। ਹੈ ਹੈ ਹੈ
ਹੁਣ ਅੜ ਗਈ ਤੇਰੇ ਹੁਣ ਅੜ ਗਈ ਤੇਰੇ ਲਿਆ ਦੇ ਮੂੰਹ ਦੇ ਵਿੱਚ ਡਾਂਗ ਦੇਵਾ ਇਹਦੇ ਹਰਾਮ ਦੇ ਦੇ
ਪਖੰਡ ਕਰਦਾ ਮਾ ਖਿੱਚ ਗਿਆ ਪੂਰੀ ਦੀ ਪੂਰੀ ਖਿੱਚ ਗਿਆ ਅਮਾ
ਕੁੱਤਾ ਨਾ ਹੋਵੇ ਤਾਂ ਨਹੀਂ ਮਨੀ ਮੈਨੂੰ ਪੈਣਾ ਭਾਰੀ ਕਰਤਾ ਇੱਕ ਬੱਤੀ ਹਨੀ ਹਨਾ
ਆਹ ਤਾਂ ਸੋਫੇ ਤੇ ਲੈ ਛਾੜ ਧੋਨੇ ਅੰਮਾ ਤੋਂ ਹਾਂਜੀ
ਲੱਤਿਆ ਖਾਣ ਵਾਲਾ ਹੋਇਆ ਹਰਾਮ ਜਿਆਦਾ ਹੈ ਮੈਨੂੰ ਲਹੂ ਪੀ ਪੀ ਕੇ ਮੇਰੇ ਤੋਂ ਰੋਟੀ ਪਕਵਾਈ ਆਹ ਕੋਈ ਵੇਲਾ ਰੋਟੀ ਦਾ ਹੈ ਮਨੀ ਤੂੰ ਦੱਸ ਚਾਰ ਵੇਲੇ ਨੂੰ
ਅੰਮਾ ਆਹ ਏਦਾਂ ਕਰਦਾ ਇਹ ਕਹਿੰਦਾ ਉਹ ਬਿੰਗੇ ਜਿਹੇ ਮੂੰਹ ਬਣਾਉਂਦਾ ਤੇਰੇ
ਝੱਗ ਨਿਕਲਣ ਆਪੇ ਮੂੰਹ ਚ ਹੋਣਾ ਹਾਂ ਰੋਟੀ ਨਹੀਂ ਨਾ ਤੇਰਾ ਉਹ ਵੇਲਾ ਨਾ ਉਹ ਵੇਲਾ ਕਮਲੀ ਦਾ ਸ਼ਾਹ ਵੇਲਾ ਸੋ ਗੱਲ ਤੇਰੀ ਆ ਹਨਾ
ਜਾਗਣੇ ਚਾਹ ਆ
ਮੈਂ ਡਾਈਟ ਤੇ ਆ
ਡਾਈਟ ਦਾ ਡਾਈਟ ਚਾਰ ਰੋਟੀਆਂ ਐਡਾ ਮੱਖਣ ਦਾ ਟਿੱਕਾ ਟਿੱਕਾ ਰੱਖ ਕੇ ਖਾ ਗਿਆ ਐਡੀ ਮੱਖਣੀ ਖਾਧੀ ਇਹਨੇ ਐਡੀ ਐਡੀ
ਇਹ ਇਹ
ਪਤਾ ਨਹੀਂ ਸਾਲਾ ਉਹ ਬਣਦਾ ਭੈਣ ਚੋ
ਬਣਿਆ ਤਾਂ ਪਿਆ ਮੰਮਾ ਰਹਿੰਦਾ ਕਿੱਥੋਂ ਤੂੰ ਬਣਨ ਵਾਲਾ ਮੈਨੂੰ ਇਹ ਦੱਸ ਪਹਿਲਾਂ ਘੋੜਿਆਂ ਕੋ ਨੱਠਾ ਫਿਰਦਾ ਆ
ਹੁਣ ਤੈਨੂੰ ਹੋਰ ਬਣਨਾ ਤੂੰ ਹੋਰ ਬਣਨਾ
ਆ ਪੀਣੀ ਪਊ।
ਕਸ਼ਮੀਰੀ ਸਾਰਾ ਸਮਾਨ ਤੂੰ ਖਾਨਾ ਆ ਜਨੀਰ ਮਨੀਰ ਸਭ ਕੁਝ ਚੰਡਦਾ ਆ ਹੈਨਾ ਵਾ
ਨਹੀਂ ਇਹ ਖਾਣੀ ਨਹੀਂ ਇਹ ਖਾਣੀ ਨਹੀਂ
ਹਲੇ ਤਾਂ ਇਹਨੂੰ ਮੇਰੇ ਛੋਲੇ ਨਹੀਂ ਭੇਂਗੇ ਦੱਸੇ ਜਿਹੜੇ ਉਹ ਦਾਲਾਂ ਦੂਲਾਂ।
ਹਜੇ ਤਾਂ ਦਾਲਾਂ ਵੀ ਉਂਗਰੀਆਂ ਖਾਂਦਾ ਦਿਖਾ ਲਾ ਤੈਨੂੰ
ਮੂੰਹ ਤਾਂ ਥੋੜਾ ਫੇਰ ਵੀ ਉਂਗਲੀਆਂ ਵਰਗਾ ਹੀ ਆ ਹੈ
ਆ ਵੇ ਦਿਖਾ ਲਈ ਤੈਨੂੰ ਡਾਈਟ ਇਹਦੀ ਤੈਨੂੰ ਇਹਦੀ ਡਾਈਟ ਦਾ ਨਹੀਂ ਹਜੇ ਨਹੀਂ ਪਤਾ ਕੁਛ ਹਾਂਜੀ।
ਅੱਛਾ ਸਾਲਾ ਮੈਂ ਰਹਿ ਜਾਂਦਾ ਹਨਾ ਮੈਂ ਤੇਰੇ ਨਾਲ ਇਹ ਕਦੋਂ ਚਾਰਨਾ ਇਹਨੂੰ
ਆ ਦੇਖ ਆ ਦੇ ਉਂਗਰੀਆਂ ਦਾਲਾਂ ਇਹ ਸਵੇਰ ਨੂੰ ਖਾਂਦਾ ਇਹ ਵਿੱਚ ਖੀਰਾ ਪਾ ਕੇ ਟਮਾਟਰ ਪਾ ਕੇ ਨਿੰਬੂ ਪਾ ਕੇ ਇਹਦੀ ਡਾਈਟ ਹੈ ਡਾਈਟ ਇਹਦੀ ਬਹੁਤ
ਲਾਂਭੇ ਦੇ ਫਿਰ ਵੀ ਮੈਨੂੰ ਇੰਨੇ ਆਉਂਦੇ ਆ
ਕਿਉਂ ਲਾਮੇ ਕਾਹਦੇ ਹੁੰਦੇ ਇਹਨੂੰ ਕੀ ਹੋਇਆ?
ਆ ਦਾ ਨਾ ਅੱਗੇ ਵੀ ਚੋਰੀ ਖਾਂਦੇ ਹੁਣ ਵੀ ਚੋਰੀ ਕਰ।
ਗੋਪੀ ਹੁਣ ਤਾਂ ਇਹ ਬਹੁਤ ਵੱਡੀ ਹੋ ਗਈ ਹੱਲੇ ਵੀ ਚੰਗਾਉਂਦੀ ਹੈ ਕੱਟੀ।
ਲੈ
ਮੈਂ ਪ- ਪਤਾ ਪੋਸ਼ਣ ਮਿਲਣਾ ਚਾਹੀਦਾ
ਭਰਾਵਾ ਦੁੱਧ ਪੂਰਾ ਚੜਦਾ ਇਹਨੂੰ ਕੱਟੀ ਨੂੰ।
ਪੂਰਾ ਇੱਕ ਥਾਣਾ ਲਿਮਟ
ਅੱਛਾ।
ਹਾਂ ਇੱਕ ਥਾਂ ਜ਼ਰੂਰ ਪਿਲਾਉਣਾ ਇਹਨੇ ਮੈਂ
ਆਪ ਫਰੂਟ ਜਿੰਨੇ ਤੱਕ ਮਸੰਮੀ ਦੀ ਜਾਨ ਨਹੀਂ ਨਿਕਲਦੀ ਚੀਕਾਂ ਮਾਰ ਕੇ ਤੈਨੂੰ ਆਪ ਨਹੀਂ ਕਹਿੰਦੀ ਭੈਣੇ ਮੈਨੂੰ ਛੱਡ ਦੇ ਉਹਨੇ ਤੱਕ ਤੂੰ ਮਸੰਮੀ ਦਾ ਚੂਸ ਨਹੀਂ ਛੱਡਦੀ ਨਹੀਂ ਉਹ ਤੇਰੀ
ਹੂੰ। ਆਹ ਗੋਪੀ ਦੰਦਾਂ ਦਾ ਥੋੜਾ
ਕੀ ਹੋਇਆ ਹਾਂ
ਉਹ ਅੰਮਾ ਜਾ ਏਦਾਂ ਕਰ ਚੁੰਡੀਆਂ ਲਿਆ ਅੱਜ ਤੂਫਾਨ ਬਹੁਤ ਦੱਸਿਆ।
ਉਹ ਕੱਛਿਆਂ ਨੂੰ ਸਾਂਭ ਸਾਂਭ ਰੱਖੀ ਜਾਂਦਾ ਮਨੀ ਲੀਰਾ ਟੱਟ ਟੱਟ ਡਿੱਗੀ ਜਾਂਦੀਆਂ ਟੱਟ ਟੱਟ ਡਿੱਗੀ ਜਾਂਦੀਆਂ।
ਇਹ ਕੱਚਿਆਂ ਦੇ ਵਿੱਚ ਬਹੁਤ ਤਗੜੇ ਤਗੜੇ ਇਹਦੇ ਹਾਲ ਛੁਪੇ ਹੋ ਆ
ਧਾਰ ਬੋਲੀ ਹੈ
ਚੱਲ ਆ ਕੇ ਮਨੀ ਚੋ ਕੇ ਦਿਖਾ ਲੈ
ਉਹਦੇ ਲੈ ਦੇਖੇ ਮੈਂ
ਮੈਂ ਤਾਂ
ਹੈਂ?
ਆ ਚੱਲ ਕੱਟੀ ਬੰਨ।
ਮੈਂ ਕਿਹਾ ਕਾਹਨੂੰ?
ਕੱਟੀ ਬੰਨ ਦੇਖਾ ਕੱਟੀ ਬੰਨ ਕੇ ਦਿਖਾ ਦੇ ਇਹ ਬਹਾਦਰੀ ਆ ਤੇਰੇ ਲਈ।
ਰੋਕ। ਕੱਟੀ ਬੰਨ।
ਆਹ ਦੇਖ ਲਾ ਮਿੰਦਾ ਵੀ ਬੋਲ ਪਿਆ ਮਿੰਦਾ ਵੀ ਬੋਲ ਪਿਆ ਕਹਿੰਦਾ ਇਹੀ ਬਹਾਦਰੀ ਆ
ਉਹ ਡੈਡੀ ਬੋਲਿਆ ਰੋਕ ਲਾ ਚੌਂਕ ਤਾਂ ਲੈਣ ਦੇ ਉਹਨੂੰ। ਉਹ ਮੱਝ ਤਾਂ ਉਹਨੂੰ ਪਛਾਣਦੀ ਵੀ ਨਹੀਂ ਮਾਰਦੀ ਐ।
ਆ ਲੈ ਲਾ
ਲੈ
ਉਹਦਾ ਵਿਚਾਰੀ ਮਾੜਾ ਜਿਹਾ
ਇਹ ਕਿੱਟਾ ਉਹ ਮੈਂ ਕਹਿੰਦੀ ਉਹ ਚਵਾਈ ਗੋਪੀ ਇੱਥੋਂ ਇਹ ਉਹ ਸੱਚ ਵੇਖ
ਮਨੇ ਘਰੇ ਆਊ ਜਾਇਆ ਕਰ ਭਰਾਵਾ ਟੈਨ। ਉਹ ਇਦਾਂ ਨਹੀਂ ਉਹਦੇ ਮੂੰਹ 'ਚ ਉਂਗਲ ਪਾ ਕੇ ਛੜਾ ਸਾਲਿਆ।
ਨਿਆਣਾ।
ਸਾਲਾ ਬ- ਉਹ ਪਰਲੇ ਪਾਸੇ ਬੰਨਣੀ ਆ ਯਾਰ ਉਹਨੂੰ ਪਸ਼ੂ ਹੀ ਨਹੀਂ ਪਤਾ ਕਿੱਥੇ ਬੰਨਣੇ ਕਿੱਥੇ ਨਹੀਂ।
ਕਦੀ ਬੜੇ ਤਾਂ ਇੱਧਰ ਪਤਾ ਹੋਵੇ।
ਆਹ ਦੇ ਉਹ ਕੱਟੀ ਨੇ ਤਾਂ ਜੂੰਡ ਕੱਢ ਦੇਣਾ।
ਹਾਏ
ਚੱਲ ਆਇਆ।
ਇੱਕ ਮਿੰਟ ਮੈਂ ਸਲੀਪਰ
ਸਲਿੱਪਰ ਸਲਿੱਪਰ ਕੋਈ ਨਹੀਂ ਚੱਕ।
ਕਿਹੜੀ ਵਾਲੀ ਸੀ
ਛੋਟੀ ਛੋਟੀ ਚਾਂਦੀ ਰੰਗੀ।
ਚੋਰੀ
ਚੱਲ ਵੇ।
ਮੈਂ ਕਹਿੰਦੀ ਉਹ ਦੂਜੀ ਚਵਾਉਂਦਾ ਇੱਥੋਂ।
ਲੈ ਲਈ। ਉਹ ਚੱਲ ਬਹਿ ਜਾ ਯਾਰ ਦੁੱਧ ਚੜਾਉਗੀ।
ਲੈ ਲਾ। ਗੋਪੀ ਤੂੰ ਹੀ ਚੋ ਇੱਥੋਂ ਨਹੀਂ ਮਿਲਣੀ ਉਹ।
ਨਾਰਾਜ਼ ਲੱਗਦੀ ਆ।
ਨਾਰਾਜ਼ ਨਹੀਂ ਪਰਨਾ ਸ਼ਰਨਾ ਬੰਨਿਆ ਹੈ ਤੂੰ। ਅੱਜ ਚਾ ਚੜਿਆ ਇਹਨੂੰ। ਅੱਗੇ ਕਮੰਡਣੀ
ਬਹਿ ਬਹਿ ਯਾਰ ਦੁੱਧ ਚੜਾ ਦੇਣਾ।
ਚੱਲ ਬਹਿ ਜਾ ਬਹਿ ਜਾ ਬਹਿ ਜਾ।
ਬਹਿ ਜਾ। ਆ ਵੇ ਚੰਗੀ ਤਰ੍ਹਾਂ ਧੋ। ਸਵਰਨੀ।
ਸਵਾਰ ਨਹੀਂ ਆਪਣੀਆਂ।
ਕੀ ਆਪਣੀਆਂ? ਮੀਤੋ?
ਮੇਰੀ ਮਾਂ ਤੱਕ ਨਾ ਜਾਈ ਮੇਰੀ ਮਾਂ ਦੁਨੀਆ ਤੇ ਹੈ ਨੀ ਗੀ
ਤੇ ਤੂੰ ਮੇਰੇ ਦਾਦੀ ਨੂੰ ਨਹੀਂ ਨੀ ਕਹਿਣਾ ਕੋਈ ਗੱਲ ਨਹੀਂ ਉਹ ਅੰਗ ਅੰਗ ਚ ਵੱਸਦੀ ਆ।
ਹਾਂ।
ਅੰਗ ਅੰਗ ਫੜਕਾ ਉਸਕਾ ਨਾਮ ਲੈਣੇ ਸੇ।
ਭੌਂਕਣਾ
ਓ ਬੱਲੇ ਮੁੰਡਾ ਮੀਤੋ ਦਾ ਦੋਤਾ। ਹੈ ਬੀਬੀ ਦੇਖ। ਯਾ ਇਹਨੂੰ ਪਤਾ ਲੱਗਦਾ ਹੁਣ ਆਇਆ ਐਨ ਪੂਰਾ ਟ੍ਰੇਨਡ ਹੈ। ਹੈਂ। ਕੀ ਕੀ ਕਹਿਣਾ ਚਾਹੋਗੇ? ਲੈ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ।
ਹੈ?
ਬਹੁਤ ਵਧੀਆ ਬਹੁਤ ਵਧੀਆ।
ਦੇਖਣਾ ਪੂਰੀ ਚੋਦ ਹੁੰਦਾ।
ਕੰਨ ਵੀ ਆਖੇ ਛੱਡਿਆ
बिग बॉस का पहला दिन। खतरों के खिलाड़ी। आपको कैसा लग रहा है धार निकाल कर?
ਬਹੁਤ ਅੱਛਾ
नहीं आपको क्या महसूस हो रहा है इस वक्त? आपकी धार प्रॉपर नहीं निकल रही है ऐसा क्यों हो रहा है? आपके घुट्टों में जान नहीं है। अब क्या लग रहा है आपको कितनी धार निकाल पाओगे? इस समय आपकी स्थिति का क्या जायजा है? आपके फेस में क्या झलक रहा है?
ਟੱਟੀ ਨਿਕਲਦੇ ਪਿੱਛੇ।
ਅੱਜ ਇਹਨੂੰ ਕਿੱਦਾਂ ਚਾਹ
नहीं आपको कैसा लग रहा है कि आप सर ऐसे धार निकाल लोगे जे जैसे लगे ਉਹਦੀ ਉਹਦੀ ਇੰਟਰਵਿਊ ਚੱਲ ਰਹੀ
ਹਿੰਦੀ ਕਾਹਤੇ ਬੋਲਦਾ ਪੰਜਾਬੀ ਚ ਪੁੱਛ ਕੇ ਕਿੱਦਾਂ ਦਾ ਲੱਗ ਰਿਹਾ ਤੈਨੂੰ
ਸਾਲਾ ਯੂਪੀ ਤੋਂ ਭਈਆ ਲਿਆ ਕੇ ਲਾ ਆਇਆ। ਹਿੰਦੀ 'ਚ ਗੱਲ ਕਰਨ ਲੱਗਾ।
ਚੱਲ ਚੱਲ ਆਪ ਅੱਛੇ ਸੇ ਨਹੀਂ ਚੋ ਰਹੇ ਹੋ ਬਾਬੂ।
ਬਹੁਤ ਅੱਛਾ ਹੈ ਐਸੇ
ਬੱਚਾ ਨਹੀਂ ਧਾਰ ਮਾਰ ਸਾਲੇ ਚੱਡਾ ਹੀ ਥੱਲੇ ਖਿੱਚਣ ਨੂੰ ਫਿਰਦਾ। ਉਹ ਏਦਾਂ ਨਹੀਂ ਮਨੀ ਪੋਲੀ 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 ਚੋ ਮੱਝ ਨੂੰ ਪਤਾ ਹੀ ਨਾ ਲੱਗੇ ਧਾਰ 'ਚ।
ਉਹ ਵੀ ਦੁੱਧ ਜਿਹੜਾ ਘੱਟ ਦੇਣਾ ਉਹ ਵੀ ਚੜਾ ਲੈਣਾ ਚੋਲਾ ਤੂੰ।
ਉਹ ਦੋਤਾ ਕਿਹਦਾ ਮੀਤੋ ਦਾ?
ਉਹ ਹੈਗਾ ਹੀ ਆ ਉਹ ਤਾਂ।
ਲੈ ਫੜ ਯਾਰ ਨਹੀਂ, ਆਪੇ ਕਹਿੰਦਾ।
ਲੈ ਚੱਲ ਚੱਲ। ਨਹੀਂ ਨਹੀਂ ਮੈਂ ਨਹੀਂ ਕਹਿੰਦਾ ਚੋ ਚੋ।
ਮਨੀ ਏਦਾਂ ਮੱਝ ਚੋਈਦੀ ਆ।
ਹੋਰ ਕਿਤੇ ਜੇ ਗੂਠੇ ਨੂੰ।
ਮਨੀ ਤੂੰ ਗੋਪੀ ਚੋ ਕੇ ਦਿਖਾ।
ਨਹੀਂ ਆ ਹਟ ਪਰੇ। ਭੈਣ ਦਾ ਹੀ ਯਾਰ ਜਦੇ ਮੱਝਾਂ ਚ ਹੁੰਦਾ
ਚੋ ਕੇ ਦਿਖਾ ਦਿਖਾ ਦੇਖੀ ਧਾਰ ਪੈਂਦੀ ਹੁਣ ਦੇਖ। ਦੇਖ ਲੈ ਦੇਖ।
ਉਹ ਇਹ ਕਰਦਾ ਲਾ ਆਇਆ ਆਪਾਂ।
ਏਦਾਂ ਧਾਰ ਚੋਈਦੀ ਆ। ਤੂੰ ਕੀ ਖੇਡਾਂ ਖੇਡਦਾ ਸੀ?
ਤੇ ਕੰਮ ਵੀ ਕਰਦਾ ਕਰਦਾ ਇਹ।
ਤੇ ਤੈਨੂੰ ਕੀ ਗੱਲ ਤੂੰ
ਬਚਪਨ ਤੋਂ ਤਾਂ ਠਾਲ ਲਿਆ ਸੀ ਮੀਤੋ ਦੀ ਗੋਦੀ 'ਚ।
ਲੈ
ਉੱਠ ਵੀ।
ਦੇਖ ਇੱਧਰ ਧਾਰ ਪੈਂਦੀ।
ਦੇਖ
ਇਹਨੂੰ ਕਹਿੰਦੇ ਧਾਰ ਦੀ ਚਵਾ ਮੱਝ ਨੂੰ ਪਤਾ ਨਾ ਮੱਝ
ਉਹ ਯਾਰ ਕਰਦਾ ਮੈਂ ਵੀ ਸਹੀ ਸੀਗਾ ਤੁਹਾਨੂੰ ਹੀ ਲੱਗਦਾ ਤਾਂ ਹੀ ਨਹੀਂ ਮੈਂ ਕਰਦਾ।
ਤੂੰ ਤਾਂ ਪਿਚਕ ਪਿਚਕ ਮਾਰਦਾ ਸੀ ਐਵੇਂ ਰੀਨ ਰੀਨ ਬਰੀਕ ਬਰੀਕ ਧਾਰ
ਨੂੰ ਇਹ ਤਾਂ ਕੋ ਗੋਹਾ ਹੀ ਚਕਾ ਕੇ ਦੇਖ ਲੈਨੇ ਆ।
ਮੈਂ ਗੋਹਾ ਨਹੀਂ ਯਾਰ ਗੋਪੀ।
ਕਿਉਂ?
ਮੈਂ ਬਿਮਾਰ ਆ ਮਾ ਤੁਹਾਨੂੰ ਪਤਾ ਮੈਂ ਬੁਖਾਰ ਜਿਹਾ ਚੜਿਆ ਹੋਇਆ ਮੈਂ ਤੁਹਾਨੂੰ ਦੱਸੀ ਤਾਂ ਜਾਨਾ ਮੈਂ ਠੀਕ ਨਹੀਂ ਆ
ਕੀ ਹੋਇਆ ਤੈਨੂੰ ਤਾਂ ਰੰਗ ਵੀ ਪੀਲਾ ਪੀਲਾ ਹੋਇਆ ਆ ਜਦੋਂ ਅੰਬ ਦੀ ਗਿੱਟ ਕੰਗਣ ਚੂਸ ਕੇ ਸੜ ਦਿੱਤਾ ਹੁੰਦਾ ਇਦਾਂ ਹੋਇਆ ਆ।
ਸਿੱਧਾ
ਢੇਰ ਤੇ।
ਰੰਗ ਵੀ ਤੇਰਾ ਇਦਾਂ ਹੀ ਹੋਇਆ ਪੀਲਾ ਫਟਕ ਹੋਇਆ ਆ।
ਤੇ ਠੀਕ ਨਹੀਂ ਗਾ ਮੈਂ।
ਠੀਕ ਨਹੀਂ ਤੈਨੂੰ ਕੀ ਹੋਇਆ ਆ?
ਚੱਕਰ ਆਉਂਦੇ ਆ
ਗੋਲਾ ਵੱਜਾ ਮਾਂ ਵਾਲਾ ਪਾ ਆ ਗਿਆ।
ਉਹ ਕੀ ਗਵਾਚ ਗਿਆ ਤੇਰਾ? ਹਰ ਟਾਈਮ ਮੈਂ ਪੈਸੇ ਕਮਾਉਣ ਦੀ ਬੇਨਤੀ ਚ ਰਹਿੰਦਾ ਏ ਹਰ ਟਾਈਮ ਕੀ?
ਕਹਿੰਦਾ 50 ਰੁਪਏ ਲੱਕ ਦੇਣਾ। ਆਂਡਾ 50 ਰੁਪਏ ਦਾ। ਕਹਿੰਦਾ ਉੱਨ ਗਏ ਨੀ ਕੀ ਗੁੰਨ ਗਏ ਨੀ ਕਾ ਕੀ ਆ?
ਗੁੰਗਨਾਨੀ ਕਿਆ
ਗੁੰਨ ਗਨੈਨੀ ਕਾ ਗੁੰਨ ਗਨੈਨੀ ਕੋ ਆ ਕਹਿੰਦਾ ਇਹ
ਔਗਰੈਨੀ
ਗੁੰਗਨਾਨੀ ਕਿਆ ਲੈ ਫੜ।
ਉਹ ਤਾਂ ਹੁਣ ਮੈਂ ਉੱਧਰ ਨੂੰ ਜਾਵਾਂ ਇੱਥੇ ਰੱਖ ਲਾਂ।
ਉਹਦੇ ਕਮਰਸ਼ੀਅਲ ਗੋਹਾ। ਅਹ, ਇਹ ਮੈਸਰੈਂ ਕੀ ਕਰੀ
ਉਹ ਸੈਂਟ ਸ਼ੈਂਟ ਪਾ ਕੇ ਡੀ।
ਆ ਕਿੱਥੋਂ ਕਰਦੇ ਸਾਰਾ ਅੰਡਾ ਦਿੱਤਾ ਅੰਡੇ ਤਾਂ ਸਵੇਰ ਦੇ ਹੀ ਦੋ ਦਿੱਤੇ ਸੀ।
ਉਹ ਲੈ ਆਂਡਾ ਲੈ ਕੇ ਚੱਲਾ।
ਮੈਂ ਮੈਂ ਖੋਲੇ ਮੈਂ ਦੇਖੇ ਦੋ ਅੰਡੇ ਆ ਸਿੱਧੇ। ਪੱਕ ਰਹੇ ਹੁੰਦੇ ਉਹ ਦਾੜੀ ਦੋ ਇਕੱਠੇ ਦਿੱਤੇ ਮੈਂ ਸਵੇਰੇ।
ਆ ਮੈਂ ਇੱਥੇ ਰੱਖਣ ਲੱਗੀ ਆ
ਅਦਰ ਅਦਰ ਆ ਬੁੜਾ ਬਾਹਰੋਂ ਬਾਹਰ ਵੀ ਵੇਚ ਸਕਦਾ ਗੋਪੀ।
ਆ ਇੱਥੇ ਹੀ ਛੱਡ ਜਾ। ਦਾੜੀ ਆਂਡੇ ਮੈਂ ਦੋ ਕੁਕੜੀਆਂ ਹੋਰ ਪੰਜ ਖਾਨੀਆਂ ਦੋ ਨਾਗ ਹੋਰ ਲਿਆਣੇ ਆ।
ਇਹ ਕਹਿੰਦਾ ਉੱਨ ਗੈਨੀ ਖਵਾ
ਔਰ
ਗੁੰਗਨੈਨਿਕ
ਗੁੰਨ ਗਨੈਨੀ ਕਾ
ਗੁੰਗਨੈ ਨਹੀਂ ਹੁੰਦੇ ਆ।
ਆਰਗੈਨਿਕ ਨਹੀਂ ਗੁੰਗਨੈਨਿਕ।
ਰੇ ਰੇ ਰੀਜਨਲ ਵਾ ਇਹ।
ਮਾਂ ਮੇਰੀ ਤੂੰ ਨਹੀਂ ਕਹਿ।
ਰੀਜਨਲ ਵਾ।
ਐਵੇਂ ਇੱਥੇ ਇਨਕਮ ਟੈਕਸ ਵਾਲੇ 50 ਰੁਪਏ
ਕਿੰਨੇ ਦਾ ਆਂਡਾ ਦੇਣਾ ਗੋਪੀ? ਹੈ?
ਕਹਿੰਦਾ 50 ਰੁਪਏ ਦਾ ਅੰਡਾ ਵੇਚਣਾ।
ਪੰਜਾਹ ਰੁਪਏ ਦਾ ਅੰਡਾ
ਲੈ ਪੇ ਉਦੋਂ ਬਸ ਦੋਨੋਂ 10 ਨੰਬਰ ਹੀ ਪੁੱਤ 12 ਨੰਬਰ
ਮੈਂ ਦਾ
ਇਹ ਵੇ ਪੱਕਾ ਗੋਪੀ ਤੇਰੇ ਆਂਡੇ
ਹੀ
ਮੇਰਾ ਭਰਾ ਭਰਾ ਤੇਰਾ
ਤਾਂ ਹੀ ਘਟਦੇ ਆ।
ਪੇ 10 ਨੰਬਰ ਹੀ ਪੁੱਤ 12 ਨੰਬਰ ਹੀ
ਹਾਂ।
ਪਾਣੀ ਫੜਾ ਦੋ ਇੱਥੇ
ਆ ਗਈ ਬੱਤੀ ਆ ਗਈ ਤੇਰੀ ਮਾਸੀ ਭੂਆ।
ਮਾਸੀ ਨਿਕਲੀ ਆ ਨਾ।
ਭੂਆ।
ਮਾਸੀ ਨਿਕਲੀ ਆ ਨਾ।
ਭੂਆ।
ਮਾਸੀ ਨਿਕਲੀ ਆ ਨਾ।
ਆ ਬੜਾ ਘੱਗ ਭੂਆ ਅੱਜ ਗਿਫਟ ਨਹੀਂ ਦਿੱਤਾ ਮਾਂ ਨੂੰ।
ਹੂੰ।
ਅਜੇ ਮਦਰ ਡੇ ਸੀ।
ਮਾਂ ਨਾ ਮੰਗਦੀ ਰਹਿੰਦੀ ਆ ਕਿਹੜੇ ਦਿਨ ਨਹੀਂ ਮਾਂ ਨੇ ਮੰਗੇ ਲੈ।
ਮਾਂ ਨੂੰ ਦਿੱਤਾ ਕਦੋਂ ਆ? ਮਾਂ ਮੰਗਦੀ ਰਹਿ ਜਾਂਦੀ ਆ।
ਮੈਂ ਰੱਜਣਾ।
ਹਾਂ।
ਸਾਰਾ ਬੁੜਾ ਸਾਡਾ ਖਾ ਲਿਆ ਹਲੇ ਵੀ ਕਹਿ ਦਿੰਦੀ ਮਾਂ ਮੰਗਦੀ ਕੀ ਆ।
ਬੁੜੋ ਤੋਂ ਕੀ ਸੀ?
ਤੂੰ ਸ਼ਰਮ ਨਹੀਂ ਆਉਂਦੀ ਇਹਨੂੰ ਕਹਿੰਦੇ ਨੂੰ।
ਡੇਢ ਦੋ ਖੇਤ ਬੁੜੇ ਤਾਂ ਕੀ ਸੀ? ਆਹਾ ਜਿੱਥੇ ਰਹਿੰਦੇ ਆ ਇਹ ਬੁੜੇ ਕੋ ਸੀ।
ਇਹ ਤਾਂ
ਤੇਰੀ
ਇੱਕ ਗੱਲ ਬ-
ਦਾਦ ਇਹ ਦਾਦੇ ਦਾ ਸੀ।
ਮਾਂ ਪਿੱਛੋਂ ਨਹੀਂ ਲਿਆਈ।
ਤੇਰੀ ਦਾਦੀ ਜੇ ਪਿੱਛੇ ਲਿਆਈ ਹੋਗੀ ਤੇ ਤੇਰੀਆਂ ਭੂਆ ਪਿੱਛੇ ਲਿਆਈ ਹੋਗੀ ਤਾਂ ਤੂੰ ਕਹਿ।
ਇਹ ਮਾਂ ਤੇਰੇ ਪਿੱਛੇ
ਮੈਨੂੰ ਕਹਿੰਦਾ ਤੂੰ ਸੋਹਣਾ ਨਹੀਂ ਲੱਗਦਾ।
ਤੇਰੀਆਂ ਭੈਣਾਂ ਲਿਆਈਆਂ ਤੇਰੀਆਂ ਭੈਣਾਂ ਲਿਆਈਆਂ।
ਮੇਰੀਆਂ ਤਾਂ ਭੈਣਾਂ ਤੈਨੂੰ ਕਹਿੰਦੀਆਂ ਨਹੀਂ ਕੁਛ ਹਰਾਮ ਦਾ
ਆ ਦੇਖ ਲੈ ਆ ਆ- ਆ ਤੇਰੇ ਮੁੰਡੇ ਆ ਦੇਖ ਲੈ।
ਨਹੀਂ ਉਹਦਾ ਇਹਨੂੰ ਸ਼ਰਮ ਨਹੀਂ ਆਉਂਦੀ ਇਹਨੂੰ ਆ ਨੰਗੀਆਂ ਧੜੰਗੀਆਂ ਦੇ
ਆ ਆ ਦੇਖ ਲੈ ਮੈਂ ਮੈਂ ਨੀ ਕੁਛ ਮੈਂ ਨਹੀਂ ਗਿਆ ਉੱਥੇ ਮੈਂ ਵੀ ਸੀਗਾ ਮੈਂ ਆਪਾਂ ਰੂਮ ਚ ਸੌਂ ਗਿਆ ਆ ਦੇਖ ਆ ਜਾ ਪੁੱਛ।
ਕਾਫੇ ਵੀਡੀਓ ਕਿਨੇ ਬਣਾਈ ਇਹਦੀ
ਪ- ਇਹ ਪਤਾ ਨਹੀਂ ਕਿਹਨਾਂ ਨੇ ਬਣਾਈ ਆ ਆ ਪੁੱਛ ਇਹਨਾਂ ਨੂੰ। ਉਹ ਹੈਲੋ।
ਉਹ ਹਰਾਮ ਦਿਆ। ਆ ਕੀ ਕਰਦਾ? ਆ ਆ ਕੀ ਕਰਦਾ? ਕਿਹੜੀ ਕਰਤੂਤ ਕੀਤੀ ਪਹਿਲਾਂ ਦੱਸ ਮੈਨੂੰ।
ਅੱਖ ਤੇ ਲੱਗੀ
ਹਾਂ ਕੀ ਗੋਪੀ ਇਹ ਕੀ?
ਨਹੀਂ ਆ ਕੀ ਕੀਤਾ ਤੂੰ? ਆ ਕਿਹੜੀਆਂ ਗੋਰੀਆਂ ਗੋਰੀਆਂ ਨਾਲ
ਕਿਹੜੀਆਂ ਗੋਲੀਆਂ?
ਹਾਂ ਹਾਂ
ਆਦੇ ਭੰਗੜੇ ਪਾਉਂਦਾ ਨਾਲ ਤੂੰ।
ਕਿੱਥੇ?
ਨੱਚਦਾ ਫਿਰਦਾ ਤੇਰੀ ਜਿਆਦੇ।
ਕਿੱਥੇ ਕਿੱਥੇ
ਤੇਰੀ ਜਿਆਦੇ ਅੱਡੀ ਟੱਪਦੀ ਆ ਤੇਰੀ
ਆਹ ਦੇ ਭਾਜੀ ਆਹ ਦੇ। ਆ ਤੁਹਾਡੀ ਪਿੰਡ ਦੀ ਹਵਾਈ। ਸਾਰਾ ਤੁਹਾਨੂੰ ਪਿੰਡ ਪਿੰਡ ਦੀ ਹਵਾਈ। ਰਸਤੇ ਤਾਂ ਅੱਗੇ ਨਹੀਂ ਆਉਂਦੇ।
ਚੱਕਿਆ ਆ ਪਿੰਡ ਦੀ ਹਵਾਈ ਦਾ ਰਸਤੇ ਦਾ ਅੱਗੇ ਨੀ ਕੋਈ ਧੁਰ ਧੁਰ ਚੜਦਾ ਸਾਡਾ ਹਰਾਮ ਦਿਆ।
ਹਾਂ ਹੈ ਹਾਂ ਆ ਮੰਮੀ ਨੇ ਮਾਰਿਆ ਮੈਂ ਨਹੀਂ।
ਮੇਰਾ ਮੈਂ ਇੰਨਾ ਹੀ ਕਰਾਉਣਾ।
ਵਿਆਹ ਕਰਾਉਣੇ ਕਿ ਨਹੀਂ ਕਰਾਉਣੇ? ਜੇ ਇਹਦਾ ਤੇ ਮੱਝ ਤੇਰੀ ਲੱਗੀ ਟੱਪਣ ਜੇ ਲੱਛਣ ਵਾ ਤੁਹਾਡੇ
ਟੱਪ ਜਵੇ ਮੈਂ ਇਹਦੇ ਨਾਲ ਹੀ ਕਰਾਉਣਾ ਗੋਰੀ ਨਾਲ ਗੋਰੀ ਨਾਲ
ਇੰਨਾ ਨਾ ਸਾਲਾ ਇੰਨਾ ਹੋਵੇ ਇਹੀ ਜੈਦ ਨਾ ਗੋਪੀ ਇਹੀ ਜੈਦ ਨਾਲ ਤੇਰਾ ਮਾਮਾ ਰਿਹਾ। ਉਹ ਵੀ ਏਦਾਂ ਨੱਚਦਾ ਯਾਰ
ਮੈਂ ਇਹਦੇ ਨਾਲ ਹੀ ਕਰਾਉਣਾ ਮੈਂ ਮੇਰੀ ਗੱਲ ਸੁਣ ਲੈ ਮੈਂ ਨਿਊਜ਼ੀਲੈਂਡ ਵਿਆਹ ਕਰਾਉਣਾ ਏਸੀ ਗੋਰੀ ਨਾਲ ਕਰਾਉਣਾ ਮੇਰਾ ਕਰਾਓ ਮੇਰਾ ਕੰਮ ਮੈਨੂੰ ਨਹੀਂ ਪਤਾ ਮੈਨੂੰ ਪਸੰਦ ਆ ਗਈ ਮੇਰਾ ਪਿਆਰ ਹੈ ਇਹਦੇ ਨਾਲ
ਉਹਨੂੰ ਵਿਚਾਰੇ ਨੂੰ ਕਾਹ ਤੇ ਘੜੀਸਦਾ ਵਿੱਚ ਉਹ ਤੈਨੂੰ ਕੀ ਕਹਿੰਦਾ ਆ
ਨਾ।
ਸੱਚਾ ਹਾਂ ਉੱਥੇ ਗੋਰੀ ਨੇ
ਨਾ ਹੁਣ ਤੂੰ ਗੋਰੀਆਂ ਨਾਲ ਵਿਆਹ ਕਰਾਉਣਾ? ਆ ਬੂਟ ਦੇ ਲੈ ਤੇਰੀਆਂ ਨਾਸਾਂ ਸੇਕ ਦੋ। ਦੇਖ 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 ਦੇਖ।
ਉਹ ਤੁਸੀਂ ਭੈਣ ਚੋ ਕਦੇ ਪਾਸੇ ਨਾ ਦੁੱਧ ਚੋਣ ਦੇਣਾ ਨਾ ਗੋਰੀ ਨਾ ਕਦੇ ਡੋਲਾ ਚੜਨ ਦੇਣਾ। ਮੈਨੂੰ ਨਹੀਂ ਪਤਾ ਬੁੜਾ ਲੈ ਜਾਓ ਨਿਊਜ਼ੀਲੈਂਡ। ਮੇਰਾ ਉੱਥੇ ਪੱਕਾ ਕਰਕੇ ਖੜ ਜਾ ਭੈਣ ਚੋ ਤੁਹਾਨੂੰ ਤਕਲੀਫ ਹੋ ਜਾਂਦੀ ਆ ਕਿਤੇ ਗੋਰੀ ਨਾ ਕਰਾਉਣ ਲੱਗਾ। ਦੇਖਿਆ ਵਿਆਹ ਦੇ ਬਾਹਰ ਨੂੰ ਤਾਂ ਇਹ ਵੀ ਭੈਣ ਤੜਪਦੀਆਂ ਆ ਕਿਤੇ ਗੋਪੀ ਦਾ ਡੋਲਾ ਚੜ੍ਹ ਨਾ ਜਾਵੇ ਕਿਤੇ ਨਹੀਂ ਤੁਹਾਨੂੰ ਆ ਕੇ ਜੁਦਾ ਕਰਨ ਲੱਗੀਆਂ ਤੇਰੀ ਮੈਂ ਇਹ ਗੋਪੀ ਬੈਠਾ ਆ।
ਤੂੰ ਦੁੱਧ ਦਾ ਭੱਦੜ ਜਿਹਾ ਨਾ ਕਰਦੇ ਹੁਣ ਨਹੀਂ ਦੇਣਾ ਇਹਨੇ, ਹੁਣ ਨਹੀਂ ਦੇਣਾ ਰਹਿਣ ਦੇ।
ਹਾਂ ਇਹ ਕਦੇ ਖੇਲਣਾ ਆ ਕਦੇ।
ਤੂੰ ਇੱਕ ਵਾਰ ਧਾਰ ਚੋ ਤੇਰਾ ਹਾਲ ਦੇਖੀ ਮੈਂ ਕੀ ਕਰਦੀ ਆ
ਫੇਰ
ਹਾਲ ਨਹੀਂ ਇਹ
ਮੇਰੀ ਗੱਲ ਸੁਣ ਆ ਜ਼ੁਬਾਨ ਤੇ ਰਹੀ।
ਹੁਣ ਮੱਝ ਟੱਪਦੀ ਕਰਕੇ ਮੇਰੀ ਗੱਲ ਸੁਣ ਲੈ ਇੱਕ।
ਮੇਰੀ ਗੱਲ ਸੁਣ ਲੈ ਇੱਕ ਆ ਜਿਹੜੀ ਗੱਲ ਕਹਿਤੀ ਹੈ ਤੇਰੀ ਮਾਂ ਵੀ ਕਹਿੰਦੀ ਹੁੰਦੀ ਸੀ ਪਕਾਉਂਦੀ ਹੁੰਦੀ ਸੀ।
ਹਾਂ।
ਤੇ ਤੂੰ ਵੀ ਪਕਾ ਦੇਈ।
ਪਕਾਉਂਦੀ ਹੁੰਦੀ ਮੈਂ ਪਕਾ ਕੇ ਛੱਡੂ।
ਹਾਂ।
ਮੈਂ ਪਕਾ ਕੇ ਇਹ
ਉਹੀ ਗੱਲ ਨਾ ਹੋ ਜਾਏ।
ਮੈਂ ਵਿਆਹ ਇੰਨਾ ਹੀ ਕਰਾਉਣਾ।
ਮੇਰੀ ਗੱਲ ਸੁਣ ਮੈਨੂੰ ਇਹ ਆ ਵੀ ਮੇਰਾ ਦੁੱਧ ਨਾ ਡੁੱਲ ਜਵੇ।
ਉਹ ਸਾਲਿਆ ਤੁਹਾਨੂੰ ਦਾ ਕੋਈ
ਅੱਛਾ ਪੁੱਤ ਦੀ ਨਹੀਂ ਫਿਕਰ ਮੈਂ ਦਵਾ ਪੀ ਲੈਣੀ ਜੇ ਮੇਰਾ ਇਹਦੇ ਨਾਲ ਨਾ ਵਿਆਹ ਹੋਇਆ
ਤੁਹਾਨੂੰ ਦਾ ਸਾਲਿਆ ਕੋਈ ਵਿਆਹ ਨਾ ਸੱਦੇ ਤੁਸੀਂ ਕਹਿੰਦੇ ਗੋਰੀਆਂ ਨਾਲ ਵਿਆਹ ਕਰਾਉਣਾ।
ਹਰਾਮ ਦਾ ਆਹੋ
ਆ
ਮੈਂ ਵਿਆਹ ਕਰਾਉਣਾ
ਹਰਾਮ ਦਿਆ ਆ ਆ
ਬੂਥੀ ਦੇਖੀ।
ਨਿਊਜ਼ੀਲੈਂਡ ਦੀ ਗੋਰੀ ਆ
ਮੂੰਹ ਤਾਂ ਮੂੰਗੀ ਮਸਰਾਂ ਦੀ ਦਾਲ।
ਆਹੀ ਡਰ ਤੂੰ ਆਪਣੇ ਭਰਾ ਨੂੰ ਮਾਰਦੀ ਆ ਇਹੀ ਤੂੰ ਆਪਣੇ ਪੁੱਤਾਂ ਨੂੰ ਮਾਰਦੀ ਆ ਮੈਂ ਕੋਈ ਗੱਲ ਚੇਂਜ ਵੀ ਕਰ ਲਿਆ ਕਰ।
ਮੇਰੇ ਭਰਾ ਮੇਰੇ ਭਰਾ ਨੂੰ ਕਿਹਾ ਮੇਰੇ ਭਰਾ ਨੂੰ ਕੀ ਹੋਇਆ ਆ? ਬੜਾ ਸੋਹਣਾ ਆ ਉਹਦੀ ਕਿਸਮਤ 'ਚ ਨਹੀਂ ਵਿਆਹ
ਤੇਰੇ ਭਰਾ ਨੂੰ ਕੁਛ ਵੀ ਨਹੀਂ ਹੋਇਆ ਅਸੀਂ ਤਾਂ ਕਹਿੰਦੇ ਨੇ ਉਹਨੂੰ ਪੋਲੀਓ ਹੋਇਆ।
ਉਹਦਾ ਹਨਾ ਤੂੰ ਅੱਜ ਚਪੇੜਾ ਚਪੇੜੀ ਕੁੜੀ ਕਰਕੇ ਹੋਈ ਆ।
ਤੂੰ ਮੱਝ ਚੋ ਤੈਨੂੰ ਬਾਹਰ ਨਿਕਲ ਇੱਧਰ ਤੈਨੂੰ ਹਾਲ ਦੇਖੀ
ਮੈਨੂੰ ਪਿਆਰ ਹੋ ਗਿਆ ਉਹਦੇ ਨਾਲ ਸੱਚਾ ਮੈਂ ਬਾਂਹ ਤੇ ਨਾਂ ਲਿਖਾਉਣਾ ਅੱਜ ਉਹਦਾ
ਮੈਂ ਲੱਗਾ ਜ਼ਹਿਰ ਪੀਣ।
ਤੇਰਾ ਤੈਨੂੰ ਤਾਂ ਤੈਨੂੰ ਤਾਂ ਹਰੇਕ ਨਾਲ ਹੀ ਪਿਆਰ ਹੋ ਜਾਂਦਾ ਤੈਨੂੰ।
ਹਰੇਕ ਦਾ ਕੀ ਮਤਲਬ ਆ ਇਹ ਪੰਛੀਆਂ ਜਾਨਵਰਾਂ ਨਾਲ ਗੱਲ ਹੋਰ ਆ ਜਨਾਨੀ ਨਾਲ ਹਰੇਕ ਦਾ ਕੀ
ਤੈਨੂੰ ਤਾਂ ਵਾ ਪੰਛੀਆਂ ਨਾਲ ਵੀ ਹੋ ਜਾਂਦਾ ਤੈਨੂੰ।
ਆਗਰੇਨਿੰਗ
ਮਤਲਬ ਆ?
ਹਾਂ।
ਆਗਰੇਨਿੰਗ ਕੀ ਕਹਿੰਦੇ ਹੁੰਦੇ?
ਇਹ ਇਹਦਾ ਆਰਗੈਨਿਕ ਮੱਝਾਂ ਆ।
ਹਾਂ ਬਸ ਤੂੰ ਇਹਨਾਂ ਨਾਲ ਹੀ ਰੱਖ।
ਅੱਗੇ ਨਾ ਬਾਅਦ।
ਸਾਲੀ ਆਸ ਮਕਾਈ ਵਾਲੇ ਆ ਮੱਝ ਨਹੀਂ ਮੇਰਾ ਗੋਰੀ ਨਾ ਕਰਾਓ।
ਅੱਗੇ ਉਹ ਮੱਝ ਚੋਲਾ ਮੱਝ ਹਾਂ ਬੂ ਗੋਰੀ ਦਾ ਮੂੰਹ ਕਰਾਉਣ ਵਾਲੀ ਸ਼ਕਲ ਹੈਗੀ ਤੇਰੀ?
ਨਹੀਂ ਮੇਰੀ ਸ਼ਕਲ ਤੇ ਕੀ ਲਿਖਿਆ ਆ
ਜੈਸਾ ਇਹ ਮੂੰਹ ਆ ਮੱਝ ਦੀ ਪੈਠ ਉਦੇ ਮੂੰਹ ਤੇਰਾ ਆ।
ਘੜੀ ਕਾ ਨੂੰ ਗੋਹੇ ਦਾ ਤੇਰਾ ਮੌਸਕ ਆਉਣਾ ਤੇਰੇ ਕੋਲੋਂ ਗੋਰੀ ਨੂੰ
ਨਹੀਂ ਮਾੜਾ ਜਿਹਾ ਆ ਟੱਚ ਹੋਈ ਦੇਖ ਸੇਮ ਹੀ ਆ ਮਾ। ਐਵੇਂ ਮਾੜਾ ਜਿਹਾ ਫਰਕ ਹੈ ਕਿਤੇ ਸਾਬਣ ਨਾਲ ਮੂੰਹ ਇਹਨੇ ਜ਼ਿਆਦਾ ਧੋ ਲਿਆ ਉਹਨੇ ਵਿਚਾਰੀ ਨੇ ਨਾਤੀ ਨੇ
ਕਿਆ ਇੰਨਾ ਮੇਰਾ ਮੇਰਾ ਮੁੰਡੇ ਨੂੰ ਮਾੜਾ ਬਣਾਈ ਜਾ ਗੋਰਾ ਆ ਮੇਰਾ ਮੁੰਡਾ।
ਐ ਨਾਮ ਨਹੀਂ ਯਾਰ ਮੈਂ ਕਹਾਂ ਮੇਰਾ ਕਰਾਓ ਯਾਰ ਮੈਂ ਮੇਰੀ ਗੱਲ
ਯਾਰ ਟੱਚ ਕਰ ਦੇਖ ਐਨੇ ਅੱਜ ਧੋਤਾ ਆ ਮੂੰਹ ਆ
ਲੈ ਮੱਝ ਕਾਲੀ ਆ
ਮੇਰੀ ਗੱਲ ਸੁਣ ਲਓ
ਆ ਦੇ ਲਾ ਲੈ ਲੈ ਦੇ ਲਾ ਆ ਗਰਦਨ ਆ ਗਰਦਨ ਟੱਚ ਕਰ ਲਾ ਤੇਰੀ ਸਾਹ ਜ਼ਿਆਦਾ ਕਾਲੀ ਲਾ ਦੀ ਗੋਪੀ।
ਮੇਰੀ ਗੱਲ ਸੁਣ ਲਾ ਮੇਰੀ ਗੱਲ ਸੁਣ ਲਾ ਕੋਈ ਗੱਲ ਨਹੀਂ ਹੈਗੀ ਉਹ ਗੋਰੀ ਨੇ ਮੇਰਾ ਵਿਆਹ ਹੋਣਾ ਪੱਕਾ ਮੈਂ ਭੱਜ ਜਾਣਾ ਉਹਨੂੰ ਲੈ ਕੇ
ਨਾ ਇਹਦਾ ਗੋਰੀ ਨਾ ਵਿਆਹ ਹੋਵੇ ਸਾਲ ਇੱਕ ਨੇ ਹੋਰ ਨਾ ਕਰਾਇਆ ਇੱਧਰ ਕੁੜੀ ਨਹੀਂ ਮਿਲਣੀ।
ਇੱਧਰ ਮੇਰਾ ਮੁੰਡਾ ਛੋਟਾ ਰਹੀ ਜਾਂਦਾ।
ਹਾਂ। ਇੱਧਰ ਕੁੜੀ ਨਹੀਂ ਮਿਲਣੀ।
ਨਹੀਂ ਮੇਰਾ ਛੋਟਾ ਰਹੀ ਜਾਂਦਾ।
ਨਾ
ਰਹੀ ਰੂਈ ਜਾਂਦੇ ਦਾ ਕੋਈ ਮਤਲਬ ਨਹੀਂ ਹੈਗਾ ਮੈਂ ਗੋਰੀ ਨਾਲ ਵਿਆਹ ਕਰਾਉਣਾ ਹੀ ਕਰਾਉਣਾ।
ਦੱਸ ਪਹਿਲਾਂ ਮੈਨੂੰ।
ਨਹੀਂ ਮੇਰੀ ਗੱਲ ਸੁਣ ਲਾ। ਆਹਾ ਸਾਲ ਦਿੱਤਾ ਅੰਮਾ ਮੈਂ ਪਹਿਲਾਂ ਵੀ ਕਹਿ ਚੁੱਕਾ ਆ
ਮੈਂ ਲੈ ਕੇ ਦੌੜ ਜਣੀ ਆ ਫੇਰ ਆ ਮੈਨੂੰ ਕਿਹਾ।
ਉਹ ਸਾਲਿਆ ਥਾਨਾ ਦਾ ਕੋਈ ਮੱਝ ਨਾ ਭੱਜੇ।
ਕੋਈ
ਤੁਸੀਂ ਸਾਲਾ ਗੋਰੀ ਭਜਾਉਣ ਤੇ ਹੋਏ ਆ।
ਮੈਂ ਕਰਾਉਣਾ ਬਸ ਉਹਦੇ ਨਾਲ ਹੀ। ਮੇਰਾ ਵੀ ਦਿਲ ਕਰਦਾ ਆ
ਉਹ ਗੋਪੀ ਮੇਰੀ ਗੱਲ ਸੁਣ ਲਾ ਸਾਲਿਆ ਪਿੰਡ ਸੁਣ ਲੂ ਮੰਮਾ ਬੇਦਖਲ ਕਰ ਦੂਗੇ ਘਰ ਨੂੰ।
ਹੈਲੋ ਗੱਲ ਸੁਣ ਲਾ। ਇੰਨੀਆਂ ਪੁਸਤਾਂ ਨਾ ਗਈਆਂ ਸੇਬ ਦੇ ਟੱਬਰ ਦੀਆਂ ਕਿਸੇ ਨੇ ਗੋਰੀ ਨਾਲ ਵਿਆਹ ਨਹੀਂ ਕਰਾਇਆ ਜੱਟ ਕਰਾਊ। ਮੈਂ ਪੱਕੀ ਠੱਕੀ ਉਹਦੇ ਨਾਲ ਕੀਤੀ ਆ।
ਜੇ ਤਾਂ ਸਾਲ ਇੱਕ ਕਰਾ ਗਿਆ ਠੀਕ ਆ ਨਹੀਂ ਤਾਂ ਆਪਾਂ ਚੱਲੇ ਦੇਖ ਤੇਰੇ ਭਰਾ ਦਾ ਕੰਮ ਬਹੁਤ ਸੋਹਣਾ ਆ। ਮੈਨੂੰ ਅੱਗੇ ਕਹਿੰਦਾ ਕਹਿੰਦਾ ਰੋਜ਼ ਦਾ ਤੈਂ ਮਾਮਾ ਨਹਿਰ ਤੇ ਚੈਨੀਆਂ ਚੱਲ ਨਹੀਂ ਅਹ ਮਤਲਬ ਨਹਿਰ ਤੇ ਕੰਮ ਚੱਲਦਾ ਕੰਕਰੀਟ ਕੰਕਰੀਟ ਦਾ ਕੰਕਰੀਟ ਦਾ।
ਉਹਦੇ ਨੂੰ ਉਹਦੇ ਅਮਰੀਕਾ 'ਚ ਟਰਾਲੇ ਚੱਲਦੇ ਆ ਕਿਤੇ ਮੈਂ ਕਹਿੰਦਾ।
ਉਹ 300
ਲੈ ਨਰੇਗਾ ਵਾਲਿਆਂ ਨਾਲ ਲੱਗਾ ਯਾਰ ਉਹ
ਐਵੇਂ ਹੀ ਮਾਰਦਾ ਏ।
ਮੰਮਾ ਮੈਂ ਤੇਰੇ ਪੁੱਤ ਦਾ ਸਿਰ ਖੋਲ ਦੇਣਾ।
ਮੈਂ ਗਾਨਾ ਜਾਂ ਮੈਂ ਉਹਨਾਂ ਗਾਨਾ
ਦੇਖ ਉੱਥੋਂ ਛਡਾ ਕੇ ਪਤਾ ਕਿੱਦਾਂ ਲਿਆਇਆ ਮੈਂ ਕਲੱਬ 'ਚ ਐ ਕਰ ਉਹ ਵੀ ਲੱਪ ਹੀ ਆਣ ਕੇ ਕੰਨ। ਉਹਨੂੰ ਮੈਂ ਕਿਹਾ ਮੇਰੀ ਗੱਲ ਸੁਣ।
ਹੈਂ? ਮੇਰਾ ਹਨਾ ਸੱਚੀ ਧਰਮ ਨਾਲ ਜਦੋਂ ਕਹਿੰਦੀ ਓਏ ਲਾਈਕ।